ਲਗਾਤਾਰ ਪੈ ਰਹੀ ਬਾਰਿਸ਼ ਦੇ ਕਾਰਨ ਕਿਸਾਨਾਂ ਨੂੰ ਛਿੜੀ ਚਿੰਤਾ। ਸੈਂਕੜੇ ਏਕੜ ਫਸਲ ਹੋਈ ਪਾਣੀ ਦੇ ਨਾਲ ਤਬਾਹ। ਤਕਰੀਬਨ 150 ਤੋਂ ਵੱਧ ਪਿੰਡ ਹੋਏ ਪਾਣੀ ਦੀ ਮਾਰ ਦੇ ਕਾਰਨ ਪ੍ਰਭਾਵਿਤ। ਸੂਬੇ ਵਿੱਚ ਕਈ ਦਿਨਾਂ ਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈ, ਜਿਸ ਦੇ ਕਾਰਨ ਘਰਾਂ ਦੀਆਂ ਛੱਤਾਂ ਵੀ ਚੋਣ ਲੱਗ ਪਈਆਂ ਹਨ। ਜਿੱਥੇ ਆਮ ਜਨਤਾ ਨੂੰ ਇਸ ਬਾਰਿਸ਼ ਦੇ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉੱਥੇ ਹੀ ਕਿਸਾਨਾਂ ਨੂੰ ਵੱਡੇ ਰੂਪ ਵਿੱਚ ਇਸ ਬਾਰਿਸ਼ ਦੇ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਪੂਰਥਲਾ ਵਿੱਚ ਸੁਲਤਾਨਪੁਰ ਲੋਧੀ ਦੇ ਮੰਡ ਇਲਾਕੇ ਵਿੱਚ, ਜਿਹਨੂੰ ਕਿ ਮਿੰਨੀ ਸ਼੍ਰੀਲੰਕਾ ਵੀ ਕਿਹਾ ਜਾਂਦਾ ਹੈ, ਪਾਣੀ ਦਾ ਪੱਧਰ ਇੰਨਾ ਵੱਧ ਗਿਆ ਹੈ ਕਿ ਆਮ ਲੋਕਾਂ ਦਾ ਫਸਲਾਂ ਤਾਂ ਖਰਾਬ ਹੋ ਹੀ ਰਹੀਆਂ ਨੇ, ਜੀਵਨ ਪੱਧਰ ਵੀ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਰਿਹਾ ਹੈ। ਦੱਸ ਦਈਏ ਕਿ ਹਜ਼ਾਰਾਂ ਏਕੜ ਤੋਂ ਵੱਧ ਫਸਲਾਂ ਨੇ ਜਿਹੜੀਆਂ ਪਾਣੀ ਦੀ ਪ੍ਰਭਾਵ ਕਾਰਨ ਖਰਾਬ ਹੋ ਚੁੱਕੀਆਂ ਨੇ। Beas ਦਰਿਆ ਦਾ ਲੈਵਲ ਹੈ ਜਿਹੜਾ ਦਿਨੋਂ ਦਿਨ ਪਾਣੀ ਦਾ ਵੱਧਦਾ ਜਾ ਰਿਹਾ ਹੈ, ਜਿਸ ਕਰਕੇ ਕਿਸਾਨਾਂ ਨੂੰ ਆਉਣ ਵਾਲੇ ਸਮੇਂ ਵਿੱਚ ਵੀ ਭਵਿੱਖ ਦੀ ਚਿੰਤਾ ਹੋਈ ਪਈ ਹੈ, ਕਿਉਂਕਿ ਇਸ ਧਰਤੀ ਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਫਸਲਾਂ ਨੂੰ ਉਗਾਉਣਾ ਮੁਸ਼ਕਿਲ ਹੋਵੇਗਾ। ਕਿਸਾਨਾਂ ਦਾ ਕਹਿਣਾ ਹੈ ਕਿ ਸਾਡੀ ਫਸਲ ਤਾਂ ਬਰਬਾਦ ਹੋ ਹੀ ਰਹੀ ਹੈ, ਇਸ ਦੇ ਨਾਲ ਨਾਲ ਜਿਹੜਾ ਪਸ਼ੂਆਂ ਦਾ ਚਾਰਾ ਏ ਉਹ ਵੀ ਕਿਤੋਂ ਨਹੀਂ ਮਿਲ ਰਿਹਾ ਅਤੇ ਪਸ਼ੂ ਨੇ ਜਿਹੜੇ ਉਹ ਵੀ ਭੁੱਖੇ ਮਰ ਰਹੇ ਨੇ। ਇਨਸਾਨਾਂ ਨੂੰ ਵੀ ਕਿਤੇ ਨਾ ਕਿਤੇ ਇਸ ਪਾਣੀ ਦੇ ਕਾਰਨ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਕਰਕੇ ਹੁਣ ਇਲਾਕੇ ਦੇ ਲੋਕਾਂ ਦੇ ਵੱਲੋਂ ਸਰਕਾਰ ਨੂੰ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। ਪਰ ਹਾਲੇ ਤੱਕ ਸਰਕਾਰ ਵੱਲੋਂ ਅਜਿਹੇ ਕੋਈ ਪ੍ਰਯਤਨ ਨਹੀਂ ਕੀਤੇ ਜਾ ਰਹੇ ਕਿ ਜਿਸ ਤਰ੍ਹਾਂ ਇਹਨਾਂ ਲੋਕਾਂ ਨੂੰ ਹੜ੍ਹ ਦੀ ਇਸ ਮਾਰ ਤੋਂ ਬਚਾਇਆ ਜਾ ਸਕੇ। ਇਲਾਕੇ ਵਿੱਚ ਫਸਲਾਂ ਦੀ ਹੋ ਰਹੀ ਬਰਬਾਦੀ ਅਤੇ ਲਗਾਤਾਰ ਪਾਣੀ ਕਾਰਨ ਫੈਲ ਰਹੀਆਂ ਬਿਮਾਰੀਆਂ ਦੇ ਕਰਕੇ ਹੁਣ ਲੋਕਾਂ ਵੱਲੋਂ ਲਗਾਤਾਰ ਮਦਦ ਦੀ ਮੰਗ ਕੀਤੀ ਜਾ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਸਰਕਾਰ ਦੇ ਨਾਲ ਨਾਲ ਜਿਹੜੀਆਂ ਕਿ ਸਮਾਜਿਕ ਜਥੇਬੰਦੀਆਂ ਨੇ ਉਹ ਵੀ ਕੀ ਇਹਨਾਂ ਲੋਕਾਂ ਦੀ ਮਦਦ ਲਈ ਅੱਗੇ ਆਉਣਗੀਆਂ ਜਾਂ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਭੋਲਾ ਸਿੰਘ ਹੈ, ਛੰਨਾ ਸ਼ੇਰ ਸਿੰਘ ਵਿੱਚ ਰਹਿਣ ਵਾਲੇ ਹਾਂ। ਜੋ ਆਪਣੇ ਮੰਡ ਦੇ ਹਾਲਾਤ ਪਾਣੀ ਹਾੜੇ ਨਾਲ ਛੱਡਣ ਕਰਕੇ ਬਹੁਤ ਮਾੜੇ ਹੋਏ ਪਿਆ। ਨਾ ਤਾਂ ਇੱਥੇ ਪੱਠੇ ਹੋ ਸਕਦੇ, ਨਾ ਕੋਈ ਹੁਣ ਕਣਕ ਦੀ ਮੇਂਦ ਹੋ ਜਾਏਦੀ। ਤੇ ਜੋ ਇਹਨਾਂ ਗੌਰਮੈਂਟਾਂ ਨੇ ਵਾਅਦੇ ਕਰਦੇ ਆ, ਕੋਈ ਇੱਥੇ ਨਹੀਂ ਆਉਂਦੇ। ਜਿਸ ਤਰ੍ਹਾਂ ਕਹਿੰਦੇ ਆ ਵੀ ਖਲ ਵੰਡ ਗਿਆ, ਉਹ ਤਾਂ ਇਸ ਤਰ੍ਹਾਂ ਵੰਡਿਆ ਕਿ ਤਾਂ ਗੁਰਦੁਆਰੇ ਦਾ ਪ੍ਰਸ਼ਾਦ ਵੰਡਣਾ ਹੁੰਦਾ ਹੈ। ਉਹ ਖਲ ਨਾਲ ਕੀ ਬਣਨਾ? ਜ਼ਿਮੀਂਦਾਰਾਂ ਦਾ ਵੀ ਇੱਕ ਇੱਕ ਮੁੱਠ ਦੇ ਗਏ ਆ। ਤੇ ਇੱਕ ਜਿਹੜਾ ਪਹਿਲੇ ਨੰਬਰ ਗਾਵਾਂ ਨੂੰ ਬਿਮਾਰੀ ਪਈ ਸੀ, ਇਹਨਾਂ ਕੋਈ ਗਾਵਾਂ ਦਾ ਮੁਆਵਜ਼ਾ ਨਹੀਂ ਦਿੱਤਾ। ਮੇਰਾ ਕਿੱਲਾ ਸਾਰਾ ਹੀ ਵਿਹਲਾ ਹੋ ਗਿਆ, ਦੋ ਗਾਵਾਂ ਸੀ। ਹੋਰ ਪਿੰਡ ਵਿੱਚ ਵੀ 14-15 ਗਾਵਾਂ ਸਾਡੇ ਪਿੰਡ ਮਰੀਆਂ, 20-25 ਮਰ ਗਈਆਂ। ਮੰਡ ਵਿੱਚ ਵੀ ਮੱਝਾਂ ਗਾਵਾਂ ਦਾ ਬਹੁਤ ਨੁਕਸਾਨ ਹੋਇਆ। ਤੇ ਹੋਰ ਜੋ ਆ ਫਸਲ ਬਾਰੇ ਉੱਤੋਂ ਰੱਬ ਨੇ ਕਰੋਪੀ ਆ ਗਈ ਜੋ ਮੀਂਹ ਪੈ ਗਿਆ ਤੇ ਬਾਕੀ ਕੋਈ ਇਹਨਾਂ ਗੌਰਮੈਂਟਾਂ ਨੇ ਹੜ੍ਹ ਛੱਡ ਦਿੱਤਾ, ਇੱਥੋਂ ਪਾਣੀ ਅਗਾਂਹ ਸੱਜਾ ਕੱਢੀ ਜਾਣ ਤੇ ਤੁਰਿਆ ਜਾਵੇ, ਜੋ ਇੱਕੇ ਦਮ ਅੱਗੂ ਡਾਫ ਲਾ ਦਿੰਦੇ ਤੇ ਮਗਰ ਕੋਈ ਸਾਰਾ ਫਸਲ ਦਾ ਨੁਕਸਾਨ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਣੀ ਦਾ ਪੱਧਰ ਦੁਬਾਰਾ ਵਧਿਆ ਹੁਣ?
ਹੁਣ ਵੱਧ ਗਿਆ ਜੀ, ਦੁਬਾਰੇ ਫੇਰ ਆ ਛੱਡ ਦਿੱਤਾ। ਕੋਈ ਉੱਤੋਂ ਪ੍ਰਮਾਤਮਾ ਨੇ ਮਿਹਰ ਕਰਤੀ, ਮੀਂਹ ਆ ਗਿਆ ਤੇ ਹੁਣ ਪਾਣੀ ਦਰਿਆ ਦਾ ਵਧੀ ਜਾਂਦਾ ਤੇ ਪਾਣੀ ਅੱਗੇ ਨੂੰ ਆ ਸੜਕ ਸੁੱਕ ਗਈ ਸੀ, ਹੁਣ ਇਹ ਵੀ ਫੇਰ ਡੁੱਬ ਗਈ ਹੈ ਸੜਕ ਤੇ ਝੋਨੇ ਜਿਹੜੇ ਮਾੜੇ ਮੋਟੇ ਆਸ ਸੀ ਉਹ ਵੀ ਡੁੱਬ ਗਏ ਤੇ ਨਾ ਹੀ ਇੱਥੇ ਕਣਕ ਹੋਣ ਦੀ ਉਮੀਦ, ਜੇ ਪਾਣੀ ਨਹੀਂ ਅਗਾਂਹ ਕੱਢਦੇ ਤਾਂ ਕਣਕ ਹੋਣ ਦੀ ਕੋਈ ਆਸ ਨਹੀਂ ਹੈਗੀ। ਤੇ ਇਸ ਤਰ੍ਹਾਂ ਹੀ ਆਪਾਂ ਨੂੰ ਪਤਾ ਹੈ ਸਾਰਿਆਂ ਨੂੰ ਵੀ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਤਾਂ ਇਹੋ ਹੀ ਮੰਗ ਕਰਦੇ ਆ ਵੀ ਜੋ ਇਹਦਾ ਮੁਆਵਜ਼ਾ ਦਿੱਤਾ ਜਾਵੇ ਤੇ ਜੋ ਸਰਕਾਰ ਆ ਕੇ ਗਰਦੌਰੀਆਂ ਕਰਨ ਤੇ ਇਸ ਆਪਣੇ ਜ਼ਿਮੀਂਦਾਰਾਂ ਨੂੰ ਬੀਜ ਦਾ ਜਾਂ ਹੋਰ ਪ੍ਰਬੰਧ, ਜੋ ਪਾਣੀ ਦਾ ਪਹਿਲੇ ਨੰਬਰ ਤੇ ਨਿਕਲੇ ਤੇ ਫੇਰ ਹੀ ਬੀਜ ਵੀ ਦੇਣ ਤੇ ਫਸਲਾਂ ਤਾਂ ਬੀਜੀਂਦੀਆਂ, ਔਰ ਇੱਥੇ ਫਸਲਾਂ ਬੀਜਣ ਦਾ ਕੋਈ ਹਾਲਤ ਨਹੀਂ ਜਿਸ ਤਰ੍ਹਾਂ ਪਾਣੀ ਆਇਆ ਪਿਆ। ਵਾਹਿਗੁਰੂ।
ਖੇਤਰ 'ਚ ਦੁਬਾਰਾ ਜਿਹੜਾ ਪਾਣੀ ਆਇਆ, ਇਹਦੇ ਕੀ ਪ੍ਰਭਾਵ ਤੇ ਕੀ ਲੱਗਦਾ ਤੁਹਾਨੂੰ?
ਸਾਨੂੰ ਤਾਂ ਬਹੁਤ ਮੁਸ਼ਕਲ ਆ ਜੀ, ਇੱਕ ਮਹੀਨੇ ਤੋਂ ਉੱਪਰ ਹੋ ਗਿਆ ਪਾਣੀ ਆਏ ਨੂੰ। 20 ਤਰੀਕ ਦਾ ਪਾਣੀ ਆਇਆ ਸੀ, ਅੱਜ 25 ਤਰੀਕ ਹੋ ਗਈ ਆ। ਵੀ ਮਾੜਾ ਮੋਟ ਘਟਿਆ ਤੇ ਫੇਰ ਆ ਗਿਆ, ਫੇਰ ਆ ਜਾਂਦਾ ਵਾ, ਵਾਰ-ਵਾਰ ਪਾਣੀ ਆਈ ਜਾਂਦਾ ਵਾ। ਤੇ ਸਾਨੂੰ ਤੇ ਹੁਣ ਆਸ ਨਹੀਂ ਗੀ ਵੀ ਅਗਾੜੀ ਕਣਕਾਂ ਵੀ ਬੀਜ ਸਕੀਏ, ਬਿਲਕੁਲ ਬੇਆਸ ਹੋ ਗਏ ਜੀ ਅਸੀਂ। ਨਾ ਕਿਸੇ ਗੌਰਮੈਂਟ ਨੇ ਕੋਈ ਸਹੂਲਤ, ਕਿਸੇ ਮੁੱਖ ਮੰਤਰੀ ਦਾ ਕੋਈ ਬਿਆਨ ਨਹੀਂ ਗਾ, ਕੋਈ ਮੰਤਰੀ ਦਾ ਬਿਆਨ ਨਹੀਂ ਗਾ ਇਸ ਪ੍ਰਤੀ ਵੀ ਇੱਥੇ ਇਲਾਕੇ ਦਾ ਤਬਾਹੀ ਹੋ ਗਈ ਆ, ਵੀ ਅਸੀਂ ਮੁਆਵਜ਼ਾ ਦੇਵਾਂਗੇ ਜਾਂ ਗਰਦੌਰੀ ਕਰਾਵਾਂਗੇ ਜਾਂ ਕੋਈ ਹੌਸਲਾ, ਕੋਈ ਵੀ ਸਾਨੂੰ ਅਜੇ ਤੱਕ ਹੌਸਲਾ ਤੱਕ ਨਹੀਂ ਦਿੱਤਾ ਗਿਆ ਇਹ ਗੌਰਮੈਂਟ ਵੱਲੋਂ ਵੀ ਤੁਹਾਡਾ ਜਾਂ ਪਾਣੀ ਸੁਕਾਇਆ ਜਾਊਗਾ ਜਾਂ ਤੁਹਾਨੂੰ ਕੋਈ ਮੁਆਵਜ਼ਾ ਦਿੱਤਾ ਜਾਊਗਾ, ਵੀ ਅਸੀਂ ਕਣਕ ਬੀਜ ਸਕਦੇ ਹਾਂ ਕਿ ਨਹੀਂ ਬੀਜ ਸਕਦੇ। ਸਾਨੂੰ ਕੋਈ ਵੀ ਆਸ ਨਹੀਂ ਰਹਿ ਗਈ ਮੰਡ ਦੇ ਵਸੀਕਾਂ ਨੂੰ। ਬਹੁਤ ਇਲਾਕੇ ਦਾ ਬਹੁਤ ਬੁਰੀ ਤਰ੍ਹਾਂ ਤਬਾਹੀ ਹੋਈ ਆ, ਝੋਨਾ ਤਬਾਹ ਹੋ ਗਿਆ, ਅਗਾੜੀ ਵੀ ਕੋਈ ਆਸ ਨਹੀਂ ਗੀ ਜੀ ਅਜੇ ਤੱਕ।
ਮੰਗ ਕੀ ਕਰਦੇ ਹੋ?
ਮੰਗ ਅਸੀਂ ਕਰਦੇ ਹਾਂ, ਇੱਕ ਤੇ ਪਾਣੀ ਕੱਢਿਆ ਜਾਵੇ ਜੀ, ਜਿਹੜਾ ਪਾਣੀ ਇਹ ਜਮ੍ਹਾਂ ਕੀਤਾ ਗਿਆ ਵਾ ਹਰੀਕੇ ਹੈਡ ਤੋਂ ਕੱਢਿਆ ਜਾਵੇ, ਪਿੱਛੋਂ ਘਟਾਇਆ ਜਾਵੇ, ਡੈਮ ਚੋਂ ਕਟਵਾ ਥੋੜਾ ਘੱਟ ਕੀਤਾ ਜਾਵੇ, ਅਗਾੜੀ ਵਧਾਇਆ ਜਾਵੇ, ਇਹ ਪੈਲੀਆਂ ਖਾਲੀ ਕੀਤੀ ਜਾਣ, ਬਾਕੀ ਮੁਆਵਜ਼ਾ ਦਿੱਤਾ ਜਾਵੇ ਜੋ ਵੀ ਆ। ਸਾਡਾ 20-20 ਹਜ਼ਾਰ ਰੁਪਈਆ ਤੇ ਇੱਕ ਕਿੱਲੇ ਤੇ ਲੱਗਾ, ਖਰਚਾ ਹੀ ਲੱਗਾ ਜੀ। ਕਿਸੇ ਨੇ ਠੇਕੇ ਤੇ ਲਈ ਆ, ਕਿਸੇ ਨੇ ਕਿਸ ਤਰ੍ਹਾਂ ਵਾਹੀ ਸੀ, ਉਹ ਸਾਡਾ ਭਰਵਾਈ ਤੇ ਪੂਰੀ ਨਹੀਂ ਹੋ ਸਕਦੀ। ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ, ਤੁਰੰਤ ਦਿੱਤਾ ਜਾਵੇ। ਇਹ ਨਹੀਂ ਵੀ ਲੰਮੀ ਕੋਈ ਤਰੀਕ ਪਾਈ ਜਾਵੇ ਜਾਂ ਕੋਈ ਵੀ 6 ਮਹੀਨੇ ਨੂੰ, ਸਾਲ ਨੂੰ। ਹੁਣ ਮੰਡ ਵਾਲਿਆਂ ਦੇ ਪੱਲੇ ਕੱਖ ਨਹੀਂ ਰਹਿ ਗਿਆ ਇਸ ਟਾਈਮ ਤੇ।
ਹਾਂਜੀ।
ਮੇਰਾ ਨਾਮ ਬਲਵਿੰਦਰ ਕੌਰ ਹੈ, ਮਹੀਂ ਵਾਲਾ ਪਿੰਡ।
ਕੀ ਹਾਲਾਤ ਨੇ ਮਾਤਾ ਜੀ, ਗੱਲ ਕਰੀਏ ਇੱਥੋਂ ਦੀ ਤਾਂ?
ਇੱਥੋਂ ਦੀ ਮਹੀਨਾ ਹੋ ਗਿਆ ਵਾ, ਪਾਣੀ ਬਹੁਤ ਜ਼ਿਆਦਾ ਆ ਗਿਆ, ਕੋਈ ਇਹ ਬਾਤ ਨਹੀਂ ਪੁੱਛੀ ਸਾਡੀ। ਡੰਗਰ ਬਿਮਾਰ ਹੋ ਗਿਆ, ਨਾ ਕਿਸੇ ਕੋਈ ਕੱਖ ਨਹੀਂ ਦਿੱਤਾ ਸਾਨੂੰ, ਕੋਈ ਵੇਖਿਆ ਨਹੀਂ। ਸਾਡੇ ਨੀਆਂ ਵੀ ਡੁੱਬੀਆਂ ਫਿਰਦੀਆਂ ਵਾ, ਕੋਠੇ ਜਿਹੜੇ ਸਾਡੇ ਡਿੱਗਣ ਨੂੰ ਤਿਆਰ ਆ, ਬੱਚੇ ਸਾਡੇ ਬਿਮਾਰ ਆ, ਨਾ ਕੋਈ ਡਾਕਟਰ ਹੀ ਇੱਥੇ ਆਇਆ। ਤੇ ਹੁਣ ਦੱਸ ਅਸੀਂ ਕਿੱਥੇ ਜਾਈਏ?
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਮੰਗਦੇ ਵੀ ਸਾਨੂੰ ਹੁਣ ਖਰਾਬਾ ਦੇਣ ਤੇ ਆ ਚਾਰਾ ਦੇਣ ਡੰਗਰਾਂ ਦਾ, ਇੱਕ ਰਾਂ ਮਕਾਨ ਆਣ ਕੇ ਵੇਖਣ ਸਾਡੇ, ਆਣ ਕੇ ਡਿੱਗਣ ਨੂੰ ਤਿਆਰ ਆ ਤੇ ਅਸੀਂ ਹੁਣ ਉੱਤੇ ਡਿੱਗ ਪਏ, ਬੱਚੇ ਸਾਡੇ ਥੱਲੇ ਆਉਣਗੇ, ਕੀ ਕਰੀਏ ਹੁਣ ਅਸੀਂ? ਬੰਦਾ ਮੇਰਾ ਪੂਰਾ ਹੋ ਗਿਆ ਵਾ ਤੇ ਮੈਂ ਹੁਣ ਕਾਹੇ ਕੋਈ ਜੋਗੀ ਨਹੀਂ, ਕੁਛ ਨਹੀਂ ਮੇਰੇ ਕੋਲ ਹੁੰਦਾ ਹੁਣ, ਬੁੱਢਾ ਸਰੀਰ ਆ।
ਸਰਕਾਰ ਦਾਅਵੇ ਕਰਦੀ ਹੈ ਕਿ ਅਸੀਂ ਆ ਕੇ ਪਹੁੰਚ ਕੀਤੀ ਹੈ ਤੁਹਾਡੇ ਤੱਕ, ਇਹ ਕਿੱਦਾਂ ਕੋਈ ਤੁਹਾਡੇ ਕੋਲ ਆਇਆ ਕੋਈ ਖਲ ਫਲ?
ਨਹੀਂ, ਸਾਡੇ ਕੋਲ ਕੋਈ ਨਹੀਂ ਆਇਆ, ਨਾ ਕੋਈ ਡਾਕਟਰ ਹੀ ਆਇਆ ਵਾ, ਨਾ ਕੋਈ ਚਾਰਾ ਹੀ ਆਇਆ, ਕੋਈ ਨਹੀਂ ਸਾਡੇ ਕੋਲ ਆਇਆ, ਪਹੁੰਚਿਆ ਹੀ ਨਹੀਂ ਇੱਥੇ, ਉਹ ਵੇਖਿਆ ਹੀ ਨਹੀਂ ਉਹਨਾਂ ਨੇ ਆਣ ਕੇ ਵੀ ਕੀ ਆ ਪਾਣੀ ਆ ਜਾਂ ਕੀ ਆ। ਝੋਨੇ ਆ ਔਂਤਰੇ ਆਏ ਮਾਰੇ ਗਏ ਆ ਤੇ ਕੱਖ ਨਹੀਂ ਹੋਇਆ ਸਾਡਾ। ਕਣਕਾਂ ਦੀ ਵੀ ਨਹੀਂ ਹੁਣ ਸਾਨੂੰ ਆਸ ਵੀ ਕਣਕਾਂ ਬੀਜੀਆਂ ਜਾਣ।
ਹਾਂਜੀ, ਤੁਹਾਡਾ ਕੀ ਨਾਮ ਹੈ? ਅੱਜ ਦੀ ਇਕੱਤਰਤਾ ਬਾਰੇ ਕੀ ਕਹਿਣਾ ਚਾਹੋਗੇ? ਤੇ ਜੇਕਰ ਗੱਲ ਕਰੀਏ ਮੰਡ ਖੇਤਰ ਦੀ ਤੇ ਇਸ ਵੇਲੇ ਕੀ ਹਾਲਾਤ ਨੇ ਇੱਥੋਂ ਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਕਪੂਰਥਲਾ, ਜ਼ੋਨ ਸੁਲਤਾਨਪੁਰ ਲੋਧੀ ਤੋਂ ਸ਼ੇਰ ਸਿੰਘ ਮਹੀਵਾਲ ਬੇਨਤੀ ਕਰ ਰਿਹਾ ਜੀ। ਹਾਲਾਤਾਂ ਦਾ ਜਿਹੜਾ ਵਾ ਸੋਸ਼ਲ ਮੀਡੀਆ ਤੇ ਔਰ ਲੋਕਾਂ ਦੇ ਜਿਹੜੇ ਆ ਹਾਵ ਭਾਵ ਆ, ਸਮੇਂ-ਸਮੇਂ ਦੇ ਨਾਲ ਲੋਕ ਦੱਸਦੇ ਰਹੇ ਆ ਵੀ ਜੋ Beas ਦਰਿਆ ਦੇ ਵਿੱਚ ਐਤਕੀ ਬਹੁਤ ਜ਼ਿਆਦਾ ਜਿਹੜਾ ਪਾਣੀ ਦਾ ਪੱਧਰ ਵਧਣ ਦੇ ਨਾਲ ਲੋਕਾਂ ਦੇ ਕਾਫੀ ਜਿਹੜਾ ਨੁਕਸਾਨ ਹੋ ਗਿਆ। ਝੋਨਿਆਂ ਦਾ ਨੁਕਸਾਨ ਤੇ ਇੰਨਾ ਜ਼ਿਆਦਾ ਹੋ ਗਿਆ ਵੀ ਮੁੱਢ ਵੀ ਨਹੀਂ ਬਚੇ। ਉਹਦੇ ਨਾਲ ਨਾਲ ਸਾਡੇ ਚਾਰੇ ਦਾ ਬਹੁਤ ਵੱਡਾ ਨੁਕਸਾਨ ਹੋਇਆ, ਉਹਦੇ ਨਾਲ ਬਿਮਾਰੀਆਂ ਜਿਹੜੀਆਂ ਉਹ ਵੀ ਫੈਲੀਆਂ ਵਾ। ਪਰ ਜਿਹੜੀ ਅੰਨੀ ਬੋਲੀ ਸਰਕਾਰ ਆ, ਇਹਨੇ ਅਜੇ ਤੱਕ ਵੀ ਕੋਈ ਕਿਸਾਨਾਂ ਦੀ ਸਾਰ ਨਹੀਂ ਲਈ, ਵੀ ਇਹਦੀ ਕੋਈ ਗਰਦੌਰੀ ਦਾ ਆਰਡਰ ਨਹੀਂ ਆਏ, ਕੋਈ ਮੁਆਵਜ਼ੇ ਦੀ ਗੱਲ ਨਹੀਂ ਕਰਦੀ। ਔਰ ਦੁਬਾਰਾ ਜਦੋਂ ਇੱਕ ਵਾਰ ਪਾਣੀ ਲਹਿ ਗਿਆ ਵਾ, ਪਾਣੀ ਲਹਿਣ ਦੇ ਨਾਲ ਲੋਕਾਂ ਦੇ ਮਾੜਾ ਮੋਟਾ ਆਸਰਾ ਹੋਇਆ ਵੀ ਅਸੀਂ ਕੋਈ ਨਾ ਕੋਈ ਜਿਹੜੀ ਫਸਲ ਆ ਉਹ ਬੀਜੀ ਜਾਵੇ, ਕੋਈ ਸਬਜ਼ੀ ਬੀਜ ਲਈਏ, ਕੋਈ ਪੱਠੇ ਬੀਜ ਲਈਏ। ਦੁਬਾਰਾ ਦਰਿਆ Beas ਦੇ ਵਿੱਚ ਪਾਣੀ ਦਾ ਪੱਧਰ ਵਧਣ ਦੇ ਨਾਲ ਜਿਹੜਾ ਪਾਣੀ ਆ ਉਹ ਲੋਕਾਂ ਦੀਆਂ ਫੇਰ ਆਸਾਂ ਤੇ ਵੀ ਪਾਣੀ ਫਿਰਿਆ ਵਾ ਔਰ ਫਸਲਾਂ ਜਿਹੜੀਆਂ ਸੀ ਪੈਲੀ ਤਿਆਰ ਕੀਤੀ ਸੀ ਉਹ ਦੁਬਾਰਾ ਡੁੱਬ ਗਈ ਆ। ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਚਲੋ ਹੈ ਤੇ ਪਹਿਲੀਆਂ ਵੀ ਉਹੋ ਜਿਹੀਆਂ ਨਿਕੰਮੀਆਂ ਸੀਗੀਆਂ, ਪਰ ਇੰਨਾ ਜ਼ਰੂਰ ਹੈਗਾ ਸੀਗਾ ਵੀ ਜਦੋਂ ਵੀ ਕਿਤੇ ਹੜ੍ਹ ਆਉਂਦਾ ਸੀਗਾ ਉਹ ਆਣ ਕੇ ਮੌਕੇ ਤੇ ਜਾਇਜ਼ਾ ਕਰ ਲੈਂਦੇ ਸੀ, ਗਰਦੌਰੀਆਂ ਕਰਕੇ ਥੋੜਾ ਬਹੁਤਾ ਮੁਆਵਜ਼ਾ ਜਿਹੜਾ ਦਿੰਦੇ ਸੀ। ਪਰ ਜਿਹੜੀ ਮਾਨ ਸਰਕਾਰ ਆ, ਜਿਹੜੀ ਲੋਕਾਂ ਦੀ ਸਰਕਾਰ ਆ, ਉਹਨੇ ਆਣ ਕੇ ਕੋਈ ਵੀ ਇਹਨਾਂ ਦੀ ਸਾਰ ਨਹੀਂ ਲਈ। ਉਹਦੇ ਨਾਲ ਨਾਲ ਜਿਹੜੇ ਸਾਡੇ ਹਲਕੇ ਦਾ ਵਿਧਾਇਕ ਆ ਇੰਦਰ ਪ੍ਰਤਾਪ ਰਾਣਾ, ਲੋਕਾਂ ਨੇ ਉਹਨੂੰ ਵੋਟਾਂ ਪਾ ਕੇ ਆਜ਼ਾਦ ਜਿਤਾਇਆ, ਉਹ ਵੀ ਅਜੇ ਤੱਕ ਕੁਝ ਨਹੀਂ ਬੋਲਿਆ। ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਆ, ਭਾਈ ਇਹ ਲੋਕਾਂ ਤੋਂ ਤੁਸੀਂ ਵੋਟਾਂ ਲੈ ਕੇ ਰਾਜ ਗੱਦੀ ਤੇ ਬੈਠੇ ਜੋ, ਸਾਡੀ ਜਿਹੜੀ ਆਵਾਜ਼ ਆ ਉਹ ਸਰਕਾਰ ਤੱਕ ਪਹੁੰਚਾਓ, ਤੁਰੰਤ ਇਹ ਪਾਣੀ ਦਾ ਕੋਈ ਹੱਲ ਕੀਤਾ ਜਾਵੇ, ਕਿਉਂਕਿ ਜਿੰਨਾ ਕਾ ਪਾਣੀ ਆ ਨਾ, ਰੋਜ਼ ਦੀ ਰੋਜ਼ ਤੀਜੇ ਚੌਥੇ ਦਿਨ ਸਾਡੀਆਂ ਹਜ਼ਾਰਾਂ ਜਿਹੜੇ ਏਕੜ ਆ ਫਸਲ ਆ ਜਾਂ ਸਾਡੀ ਜਿਹੜੀ ਜ਼ਮੀਨ ਦੁਬਾਰਾ ਬਰਬਾਦ ਹੋ ਚੁੱਕੀ ਆ, ਉਹਦੇ ਵਿੱਚ ਰੋਜ਼ ਹੀ ਆਣ ਕੇ ਤੀਜੇ ਚੌਥੇ ਦਿਨ ਜਿਹੜਾ ਪਾਣੀ ਫਿਰ ਜਾਂਦਾ, ਇਹਦਾ ਤੁਸੀਂ ਕੀ ਹੱਲ ਕਰ ਰਹੇ ਜੋ?
ਕਿੰਨੇ ਪਿੰਡ ਪ੍ਰਭਾਵਿਤ ਨੇ ਇਸ ਸਮੇਂ Beas ਦਰਿਆ ਦੀ ਜਿਹੜੀ ਚਪੇਟ 'ਚ ਨੇ ਪਾਣੀ ਦਾ ਪੱਧਰ ਵਧਣ ਤੋਂ ਬਾਅਦ?
ਬੇਗਿਣਤੀ ਆ ਜੀ, ਬੇਗਿਣਤੀ ਪਿੰਡ ਆ ਜਿਨ੍ਹਾਂ ਦੀ ਆਪਾਂ ਕੋਈ ਗਿਣਤੀ ਨਹੀਂ ਕਰ ਸਕਦੇ। ਦਰਿਆ ਤੋਂ ਪਾਰ ਜਿਹੜੇ ਪਿੰਡ ਆ ਉਹ ਵੀ ਸੁਲਤਾਨਪੁਰ ਚ ਪੈਂਦੇ ਆ, ਜ਼ਿਲ੍ਹੇ ਕਪੂਰਥਲੇ ਚ ਪੈਂਦੇ ਆ, ਔਰ ਨਾਲ ਨਾਲ ਜਿੰਨੇ ਪਿੰਡ ਆ, ਬਹੁਤ ਜ਼ਿਆਦਾ ਪਿੰਡ ਆ, ਜੇ ਆਪਾਂ ਗਿਣਤੀ ਤੇ ਆ ਜਾਈਏ ਤਾਂ ਉਹਦੀ ਗਿਣਤੀ ਨਹੀਂ ਹੋ ਸਕਦੀ। ਇੰਨੇ ਪਿੰਡ ਜਿਹੜੇ ਪਾਣੀ ਦੀ ਮਾਰ ਦੇ ਵਿੱਚ ਆ ਚੁੱਕੇ ਆ ਔਰ ਅਗਲੇ ਬੰਨੇ ਦੁਬਾਰਾ ਫੇਰ ਆ ਗਏ ਆ।
ਮਤਲਬ ਹੁਣ ਜਿਹੜੀ ਵਾਢੀ ਤਾਂ ਨਹੀਂ ਹੋ ਸਕੀ ਝੋਨੇ ਦੀ ਤੇ ਬਿਜਾਈ ਦਾ ਸਮਾਂ ਸੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਝੋਨੇ ਦੀ ਵਾਢੀ ਤਾਂ ਤਾਂ ਹੀ ਹੁੰਦੀ ਨਾ ਪੱਤਰਕਾਰ ਸਾਹਿਬ, ਜੇ ਕੁਝ ਬਚਦਾ ਤੇ ਬਚਿਆ ਤੇ ਮੁੱਢ ਵੀ ਨਹੀਂਗਾ। ਅਸੀਂ ਤੇ ਗਾਂਹ ਇੱਥੋਂ ਤੱਕ ਆ ਵੀ ਸਾਨੂੰ ਲੱਗਦਾ ਵੀ ਕਣਕ ਵੀ ਸਾਡੇ ਕੋਲ ਨਹੀਂ ਬੀਜੀ ਜਾਣੀ। ਕਣਕ ਬੀਜੀ ਤਾਂ ਜਾ ਸਕਦੀ ਆ ਜੇ ਸਰਕਾਰ ਸਾਡੇ ਨਾਲ ਖੜੀ ਹੋਵੇ, ਸਰਕਾਰ ਮੌਕੇ ਤੇ ਆਣ ਕੇ ਕੋਈ ਇਹਨਾਂ ਦੀ ਗਰਦੌਰੀ ਕਰੇ, ਕੋਈ ਲੋਕਾਂ ਨੂੰ ਭਰੋਸਾ ਦਵਾਵੇ ਵੀ ਤੁਹਾਨੂੰ ਅਸੀਂ ਇੰਨਾ ਮੁਆਵਜ਼ਾ ਦੇਵਾਂਗੇ ਜਾਂ ਤੁਹਾਨੂੰ ਕੋਈ ਬੀਜ ਦਾ ਪ੍ਰਬੰਧ ਕਰਕੇ ਦੇਵਾਂਗੇ ਜਾਂ ਜਿਹੜਾ ਪਾਣੀ ਬਾਰ-ਬਾਰ ਆਉਂਦਾ ਅਸੀਂ ਇਹਦਾ ਕੋਈ ਪ੍ਰਬੰਧ ਕਰਾਂਗੇ। ਜਦੋਂ ਸਰਕਾਰ ਤਾਂ ਹੈ ਹੀ ਨਹੀਂਗੀ ਤੇ ਅਸੀਂ ਗਾਂਹ ਕੀ ਆਸ ਰੱਖ ਸਕਦੇ ਹਾਂ?
ਅਖੀਰ 'ਚ ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਕੋਲ ਇਹੀ ਮੰਗ ਕਰਦੇ ਹਾਂ ਵੀ ਭਾਈ ਇਹਦੀ ਤੁਰੰਤ ਜਿਹੜੀ ਆ ਉਹ ਗਰਦੌਰੀ ਕਰਕੇ ਤੇ ਜਿਹੜਾ ਲੋਕਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜਾ ਰੋਜ਼-ਰੋਜ਼ ਪਾਣੀ ਦਾ ਪੱਧਰ ਵੱਧਦਾ ਵਾ ਉਹ ਪਾਣੀ ਦਾ ਪੱਧਰ ਨਾ ਵਧੇ, ਇਹਦਾ ਕੋਈ ਪੱਕਾ ਹੱਲ ਕੀਤਾ ਜਾਵੇ। ਤੇ ਜਿਹੜੇ ਸਾਡੇ ਵਿਧਾਇਕ ਆ ਇੱਥੋਂ ਸੱਜਣ ਸਿੰਘ ਚੀਮਾ, ਉਹ ਸਿਰਫ ਕਹਿਣ ਨੂੰ ਆ, ਇੱਕ ਦਿਨ ਪਿੱਛੇ ਜੇ ਆਏ ਆ ਥੋੜੇ ਦਿਨ, ਉਹ ਖਲ ਦੇ ਕੇ ਗਏ ਇੱਥੇ। ਖਲ ਕਿੰਨਿਆਂ ਦਿਨਾਂ ਬਾਅਦ ਦੇ ਗਏ ਆ? ਮਰਨ ਅਸੀਂ ਅੱਜ ਦੇ ਆ ਤੇ 15 ਦਿਨਾਂ ਬਾਅਦ ਇੱਕ ਮੱਝ ਨੂੰ ਇੱਕ ਬੋਰੀ ਦੇ ਕੇ ਕੀ ਉਹਨਾਂ ਗੁਜ਼ਾਰਾ ਹੁੰਦਾ? ਸਿਰਫ ਸੋਸ਼ਲ ਮੀਡੀਆ ਤੇ ਜਿਹੜਾ ਵਾ ਉਹ ਪ੍ਰਚਾਰ ਕਰ ਰਹੇ ਆ ਵੀ ਅਸੀਂ ਆਹ ਕਰਤਾ ਉਹ ਕਰਤਾ, ਕੁਛ ਨਹੀਂ ਕਰ ਰਹੇ। ਦੂਸਰਾ ਜਿਹੜੀ ਉਹਨਾਂ ਦੀ ਵਿਰੋਧੀ ਧਿਰ ਆ, ਵਿਰੋਧੀ ਧਿਰ ਜਿਹੜੀ ਕਾਂਗਰਸ ਆ, ਬਿਲਕੁਲ ਵੀ ਉਹ ਇੱਕ ਵੀ ਸ਼ਬਦ ਨਹੀਂ ਬੋਲ ਰਹੀ ਵੀ ਪਾਣੀ ਆਇਆ ਜਾਂ ਨਹੀਂ ਆਇਆ। ਆ ਤੁਹਾਡੇ ਸਾਹਮਣੇ ਆ ਵੀ ਸੋਸ਼ਲ ਮੀਡੀਆ ਭਰਿਆ ਪਿਆ ਵਾ, ਪੱਤਰਕਾਰ ਵੀਰ ਅਖਬਾਰਾਂ ਵੀ ਭਰੀਆਂ ਪਈਆਂ ਵੀ ਸਾਡਾ ਬਹੁਤ ਵੱਡਾ ਨੁਕਸਾਨ ਹੋ ਗਿਆ। ਅਜੇ ਤੱਕ ਉਹਨਾਂ ਨੇ ਕੋਈ ਗਰਦੌਰੀ ਦਾ ਜਿਹੜਾ ਉਹ ਆਰਡਰ ਨਹੀਂ ਕੀਤਾ। ਅਸੀਂ ਸਰਕਾਰ ਕੋਲ ਇਹੋ ਮੰਗ ਕਰਦੇ ਹਾਂ ਭਾਈ ਵੀ ਗਰਦੌਰੀ ਦਾ ਆਰਡਰ ਦੇ ਕੇ ਤੁਰੰਤ ਜਿਹੜੇ ਮੁਆਵਜ਼ੇ ਦਿੱਤੇ ਜਾਣ। ਜੇ ਸਰਕਾਰ ਇਹਦੇ ਤੇ ਨਾ ਬੋਲੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹ ਤਿੱਖਾ ਸੰਘਰਸ਼ ਕੀਤਾ ਜਾਊਗਾ।